ਮੈਂ ਮਜੀਤ ਜੀ ਤੇ ਮੈਂ ਗਰਨਾਮ ਸਿੰਘ ਜੋਲ ਸੂਬਾ ਪ੍ਰਧਾਨ ਪੰਜਾਬ ট্রাক ਇਕਤਾ ਵੀਰੋ ਇਹ ਜਿਹੜਾ ਮਸਲਾ ਵਾ ਇਹ ਇਕੱਲਾ ਕਿਸਾਨਾਂ ਦਾ ਨਹੀਂਗਾ ਇਹ ਹਰ ਇੱਕ ਦਾ ਹੀ ਮਸਲਾ ਵਾ ਜਿੱਤਰਾ ਪ੍ਰਧਾਨ ਸਾਹਿਬ ਨੇ ਦੱਸਿਆ ਕਿਉਂਕਿ ਜਦੋਂ ਸਰਕਾਰਾਂ ਇਹ ਬਣੀਆਂ ਸੀ ਜਾਂ મોદી ਬਣਿਆ ਇਹਨੇ ਉਦੋਂ ਵੀ ਆਖਿਆ ਸੀ ਵੀ ਮੈਂ ਐਮਐਸਯੂਈ ਦਊਂਗਾ ਤੇ ਸਮਾਵੀ ਨਸਲ ਰਿਪੋਰਟ ਵੀ ਲਾਗੂ ਕਰੂੰਗਾ ਪਰ ਜਦੋਂ ਇਹ ਖੁਰਸੀਆਂ ਤੇ ਬਹਿ ਗਏ ਇਹਨਾਂ ਨੂੰ ਸਭ ਚੇਤਾ ਭੁੱਲ ਜਾਂਦਾ ਲੋਕਾਂ ਨੂੰ ਗਮਰਾਹ ਕਰਨ ਦੀ ਖਾਤਰ ਇਹ ਕਹਿ ਦਿੰਦੇ ਆ ਇਹ ਮਹਲਾ ਸਿੱਖਾ ਦਾ ਵਾ ਇਹ ਤੰਕਵਾ ਦਾ ਜਿਹੇ ਟੈਂਡਰਨ ਕਾਨੂੰਨ ਇਹ ਨਾ ਬਣਾਇਆ ਕੀ ਕੱਲੇ ਸਿੱਖਾਂ ਲਈ ਬਣਾਇਆ ਫਿਰ ਸਾਰੇ ਉਹਦੇ ਚ ਵਿਰੋਧ ਚ ਆਏ ਜੇ ਸਿੱਖ ਗੱਲ ਕਰਦੇ ਆ ਇੱਕ ਸਿੱਖ ਗੁਰੂ ਗਬੰਦ ਸਿੰਘ ਵੱਲੋਂ ਬਖਸ਼ੀ ਜਿਹੜੀ ਕੌਮ ਆ ਇਹ ਚੀਜ਼ਾਂ ਚੋਂ ਪੈਦਾ ਹੋਈ ਆ ਤੇ ਇਹ ਹੱਕ ਸੱਚ ਤੇ ਲਾਵਾ ਚਾਹੁੰਦੀ ਆ ਤੇ ਜਿਹੜੀਆਂ ਇਸਦੀਆਂ ਗਵਰਨਮੈਂਟਾਂ ਵਾਂ ਉਹ ਕਪਲੇ ਬਾਜਾ ਉਹ ਵਪਾਰੀ ਵਰਗ ਨੂੰ ਅੱਗੇ ਲਾ ਕੇ ਤੇ ਕਿਸਾਨਾਂ ਨੂੰ ਜਿਹੜਾ ਵਾ ਥੱਲੇ ਨੀਚਾ ਦਿਖਾਉਂਦੇ ਕਿਉਂਕਿ ਜਿਹੇ ਟਰੱਕ ਆਪਰੇਟਰ ਆ ਉਹ ਵੀ ਗਰੀਬ ਆ ਜੇ ਕਿਸਾਨ ਹੈ ਉਹ ਵੀ ਗਰੀਬ ਹੈ ਉਹ ਇਹਨਾਂ ਨੂੰ ਸਰਕਾਰਾਂ ਨੂੰ ਤੂੰ ਕੋ ਦੇ ਨਹੀਂ ਸਕਦਾ ਪਰ ਜਿਹੜਾ ਵਪਾਰੀ ਵਰਗਿਆ ਇਹ ਦੇ ਕੇ ਫਿਰ ਉਹਨਾਂ ਨੂੰ ਆਪ ਦੇ ਕਰਜ਼ੇ ਮਾਫ ਕਰਾ ਲਿੰਦਾ ਕਿਸਾਨਾਂ ਦੀ ਤਾਂ ਗੱਲ ਕੋਈ ਵੱਡੀ ਨਹੀਂ ਜਿੰਨਾ ਜਿੰਨਾ ਇੱਕ ਇੱਕ ਕਾਰਬੂ ਰੇਡ ਕਰਾਣੀ ਦਾ ਇਹਨਾਂ ਨੇ ਕਰਜ਼ਾ ਮਾਫ ਕੀਤਾ ਜੇ ਉਹਨਾਂ ਦਾ ਨਾ ਕਰਦੇ ਸਾਰੇ ਕਿਸਾਨਾਂ ਦਾ ਕਰਦੇ ਤੇ ਅੱਜ ਇਹ ਪੰਗੇ ਪੈਣੇ ਨਹੀਂ ਹੁਣ ਅਸੀਂ ਜਿਹੜੇ ਪੰਜਾਬ ਦੇ ਵਿੱਚ ਮੈਂ ਪੰਜਾਬ ਟਰੈਕ ਇਕ ਦਾ ਸੂਬਾ ਪ੍ਰਧਾਨ ਆ ਬਾਕੀ ਸਾਡੇ ਨਾਲ ਜਿਹੜੇ ਆਲ ਪੰਜਾਬ ਟਰੈਕ ਇਕਤਾ ਉਹਦੇ ਵਿੱਚ ਨੇ ਮੈਂਬਰ ਆ ਆਹ ਮੋੜ ਦੇ ਵਿੱਚ ਖੰਡਪਾੜ ਸਾਹਿਬ ਦਾ ਭੂਗਿਰ ਮੀਟਿੰਗ ਕਰਕੇ ਫਿਰ ਅਸੀਂ ਸਮਰਥਨ ਦੇਣ ਲਈ ਆਏ ਆ ਸਾਡੇ ਨਾਲ ਪੂਰਾ ਪੰਜਾਬ ਕੀ ਸਾਰਾ ਹਿੰਦੁਸਤਾਨ ਸਾਡੇ ਟਰਾਂਪੋਰਟਰਾਂ ਦੇ ਮੋਹਲ ਵੇਖਣਦੇ ਆ ਕਿ ਪੰਜਾਬ ਵਾਲੇ ਗਾੜੀ ਲੱਗਣ ਤੇ ਅਸੀਂ ਪਿਛੇ ਲੱਗੇ ਸਾਡੇ ਨਾਲ ਹਰਿਆਣੇ ਦੇ ਵੀ ਨਾਲੇ ਮਿਟੀਆਂ ਜੰਮੂ ਕਸ਼ਮੀਰ ਦੇ ਵੀ ਨਾਲ ਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਿੰਦੁਸਤਾਨ ਚ ਕਿਤੇ ਵੀ ਕੋਈ ਟਰੱਕ ਵਾਲਿਆਂ ਦਾ ਠੱਕਾ ਹੁੰਦਾ ਸੀ ਅਸੀਂ ਉੱਥੇ ਖੜਦੇ ਹਾਂ ਹੁਣ ਜੇ ਤੇ ਇਹ ਕਿਸਾਨ ਕੋਈ ਵਾਅਦਾ ਕਰਤਾ ਕਰਦੇ ਸੀ ਤੇ ਰਸਤਾ ਰੋਕਦੇ ਕਿਉਂਕਿ ਆਪਣੀ ਦੇਸ਼ ਦੀ ਰਾਜਧਾਨੀ ਦਿੱਲੀ ਆ ਆਪਣਾ ਯਾਦ ਮੁਲਕ ਆ ਜਿੱਥੇ ਮਰਜ਼ੀ ਜਾ ਕੇ ਆਪਾਂ ਰੋਜ਼ਪਰ ਦਰਸ਼ਨ ਕਰ ਸਕਦੇ ਆ ਪਰ ਇਹਨਾਂ ਨੇ ਇੱਕ ਨਵੀਂ ਬਾਜੀ ਚੜ੍ਹੀ ਆ ਕਿ ਰਸਤੇ ਬੰਦ ਕਰ ਦਿੱਤੇ ਆ ਉਹਦੇ ਖਿਲਾਫ ਇੱਕ ਨਵਾਂ ਸਾਡਾ ਵੀਰ ਨੌਜਵਾਨ ਸੰਗਰਨ ਸੀਜ਼ ਹੋਇਆ ਸਾਨੂੰ ਬਹੁਤ ਦੁੱਖ ਹੋਇਆ ਜਿਹੜਾ ਵੀ ਪੰਜਾਬ ਦਾ ਭਾਵੇਂ ਕੋਈ ਗੱਡੀ ਵਾਲਾ ਵਾ ਭਾਵੇਂ ਕੋਈ ਟਰਾਂਪੋਰਟਰ ਆ ਭਾਵੇਂ ਕੋਈ ਬੱੱਸ ਵਾਲਿਆ ਕੋਈ ਵੀ ਆ ਇਹ ਸਾਰਿਆਂ ਦੀ ਇੱਕ ਨਮੂਸ਼ੀ ਦੀ ਗੱਲ ਆ ਜੇ ਇੱਥੋਂ ਸਾਡੀ ਬਾਦਰ ਤੋਂ ਆਵਾਜ਼ ਨਹੀਂ ਉੱਠਦੀ ਸਾਡੀ ਐਮਐਸਪੀ ਨਹੀਂ ਵਾਪਸ ਹੁੰਦੀ ਸਾਡੇ ਵਾਸਤੇ ਨਮੂਸ਼ੀ ਦੀ ਗੱਲ ਆ ਮੈਂ ਚਮੁੱਚੇ ਵਰਲਡ ਨੂੰ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋਈਏ ਜਿੱਥੇ ਵੀ ਕੋਈ ਨਜਾਇਜ਼ ਕੰਮ ਲੋਕਾਂ ਨਾਲ ਧੱਕਾ ਨਹੀਂ ਹੋਇਆ ਜੁੰਦਾ ਆਨੂੰ ਅੱਜ ਉਸੇ ਖੜਨ ਦੀ ਲੋੜ ਆ ਇਹ ਵਜਾ ਦਾ ਕਰਕੇ ਅਸੀਂ ਸਾਰੇ ਪੰਜਾਬ ਤੋਂ ਇਕੱਠੇ ਹੋ ਕੇ ਆਏ ਆ ਉਹਨਾਂ ਵਾਲੇ ਸਮੇਂ ਦੇ ਵਿੱਚ ਰੇਲਾਂ ਰੋਕਣੀਆਂ ਪਈਆਂ ਰੋਡ ਬੰਦ ਕਰਨੇ ਪਏ ਜੇ ਸਾਨੂੰ ਇਹ ਕਹਿਣਗੇ ਟ੍ਰੱਕਾਂ ਦੀਆਂ ਚਾਬੀਆਂ ਕੱਢ ਲਓ ਤਾਂ ਟ੍ਰੱਕਾਂ ਦੀਆਂ ਚਾਬੀਆਂ ਕੱਢ ਕੇ ਅਸੀਂ ਸੜਕਾਂ ਦੇ ਟਰੱਕ ਖੜੇ ਕਰ ਦਾਂਗੇ ਫਿਰ ਗੌਰਮੈਂਟ ਨੂੰ ਸਾਹਮਣਾ ਮੁਸ਼ਕਲ ਹੋ ਜਾਊਗਾ ਅਜੇ ਵੀ ਟਾਈਮ ਆ ਕਿਉਂ ਜਾਪਤਾ ਲੱਗਣਾ ਨਾ ਉਸ ਤੋਂ ਪਹਿਲਾਂ ਸਾਡੇ ਵੀਰਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਇਹਨਾਂ ਨੂੰ ਖੁਸ਼ੀ-ਖੁਸ਼ੀ ਘਰ ਭੇਜਣ ਜੇ ਇਹਨਾਂ ਮੋਰਚਾ ਲੰਮਾ ਕੀਤਾ ਇਹ ਨਾ ਸਮਝਣ ਕਿ ਇਹ ਮੋਰਚਾ ਖਤਮ ਹੋ ਜਾਊਗਾ ਲੰਮਾ ਕੀਤਾ ਇਹ ਜਿੰਨਾ ਲੰਮਾ ਕਰਨਗੇ ਉਹਨੇ ਇਹਦੇ ਛਿੱਟੇ ਜਿਹੜੇ ਆ ਸਾਡੇ ਹੱਕ 'ਚ ਨਿਕਲ ਗਏ ਵੱਧ ਤੋਂ ਵੱਧ ਅੱਜ ਅਸੀਂ ਪੰਜਾਬ ਦੇ ਓਪਰੇਟਰ ਟੱਕਾਂ ਵਾਲੇ ਬੱਚਾ ਵਾਲੇ ਟੈਂਪੂ ਵਾਲੇ ਰੱਖਿਆ ਜੁਨੀਅਰ ਤੀਕ ਗੱਲਾਂ ਜੁਨੀਅਰ ਤੀਕ ਸਾਰੇ ਸਾਡੇ ਸੰਪਰਕ 'ਚ ਆ ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਇੱਕ ਜਿੱਦੋਂ ਵੀ ਇਹਨਾਂ ਕਾਲ ਕੀਤੀ ਭਾਵੇਂ ਸਾ ਨੂੰ ਬੰਦ ਕਰਨਾ ਪਵੇ ਭਾਵੇਂ ਸਾਨੂੰ ਹਿੰਦੁਸਤਾਨ ਬੰਦ ਕਰਨਾ ਪਵੇ ਪਹਿਲਾਂ ਵੀ ਇਹ ਸਰਕਾਰ ਨੇ ਸੈਨਾ ਵਧੇ ਕਰਕੇ ਮੁਕਰੀ ਸੀ ਤੇ 5 ਦਿਨ ਸੰਭੂ ਬੰਦ ਸਾਨੂੰ ਬੰਦ ਕਰਨਾ ਪਿਆ ਸੀ ਇਹਨਾਂ ਨੂੰ ਪਤਾ ਵੀ ਇਹਨਾਂ ਦਾ ਏਕਾ ਕਿੰਨਾ ਗੱਡੀਆਂ ਦੇ ਸਿਰ ਤੇ ਸਾਰੇ ਕਾਰੋਬਾਰੀ ਚੱਲਦੀ ਆ ਜੇ ਇਹਨਾਂ ਨੇ ਇਹ ਮੰਗਾ ਨਾ ਮੰਨੀਆ ਸਾਨੂੰ ਪੰਜਾਬ ਲੈਵਲ ਤੇ ਕੀ ਹਿੰਦੁਸਤਾਨ ਲੈਵਲ ਤੇ ਕੀ ਸਾਰੇ ਗੱਡੀਆਂ ਬੰਦ ਕਰਾਂਗੇ ਇਹਨਾਂ ਦੇ ਸਮਰਥਨ ਵਿੱਚ ਆਵਾਂਗੇ ਵੈਗੁੰਜੀ ਇਸ ਵੇਲੇ ਅਸੀਂ ਖਨੋਰੀ ਬਾਰਡਰ ਤੇ ਖੜੇ ਆਂ ਅੱਜ ਇੱਥੇ ਸਾਡਾ ਪੂਰੇ ਦੇਸ਼ ਤੋਂ ਪੂਰੀ ਸਟੇਟ ਤੋਂ ਸਾਡੀਆਂ ਮਹਿਲਾਵਾਂ ਨੇ ਆ ਕੇ ਇੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਹਾਜ਼ਰੀ ਲਵਾਈ ਹੈ ਬੜੀ ਵੱਡੀ ਪੱਧਰ ਦੇ ਉੱਤੇ ਇੱਥੇ ਸੰਗਠਨਾਂ ਨੇ ਸਹਿਯੋਗ ਦਿੱਤਾ ਹੈ ਤੁਹਾਨੂੰ ਮੋਰਚਾ ਚੜ੍ਹਦੀ ਕਲਾ ਚਾ ਤੇ ਉਸ ਤੋਂ ਵੀ ਵੱਡੀ ਚੜ੍ਹਦੀ ਕਲਾ ਉਦੋਂ ਹੋਈ ਹੈ ਜਦੋਂ ਸਾਡੀ ਪੰਜਾਬ ਦੀ ਟਰੱਕ ਆਪਰੇਟਰ ਯੂਨੀਅਨ ਨੇ ਆ ਕੇ ਇਸ ਮੋਰਚੇ ਨੂੰ ਸਮਰਥਨ ਦਿੱਤਾ ਹੈ ਔਰ ਬੜਾ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਉਹਨਾਂ ਨੇ ਆਪਣੇ ਆਪ ਆ ਕੇ ਕੋਈ ਚਿੱਠੀ ਪੱਤਰ ਨਹੀਂ ਕਿਸੇ ਨੂੰ ਭੇਜਿਆ ਗਿਆ ਆਪਣੇ ਆਪ ਦਰਦ ਮਹਿਸੂਸ ਕਰਕੇ ਕਿ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਜੀ ਜਿਸ ਤਰੀਕੇ ਦੇ ਹਮਲੇ ਹੋ ਰਹੇ ਨੇ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਸਭ ਕੁਝ ਆਪਣੇ ਕਬਜ਼ੇ 'ਚ ਲੈਣ ਜਾ ਰਿਹਾ ਹੈ ਔਰ ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਐਮਐਸਪੀ ਹੈ ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈ MSP ਪੂਰੇ ਦੇਸ਼ ਦੇ ਹਰ ਇੱਕ ਮਨੁੱਖ ਦਾ ਮੁੱਦਾ ਹੈ ਹਰ ਇੱਕ ਦੀ ਲੋੜ ਹੈ ਇਹ ਮੰਨਦੇ ਅਸੀਂ ਵੀ ਸਪਸ਼ਟ ਕਰਦੇ ਆਂ ਗੱਲ ਕਿਉਂਕਿ ਜੇ ਅਸੀਂ ਪਹਿਲਾਂ ਇਹ ਗੱਲ ਬੋਲਦੇ ਸੀ ਤੇ ਐ ਲੱਗਦਾ ਸੀਗਾ ਵੀ ਸ਼ਾਇਦ ਕਿਸਾਨ ਸਾਨੂੰ ਮੂਰਖ ਬਣਾਉਣ ਵਾਸਤੇ ਗੱਲਾਂ ਕਰਦੇ ਨੇ ਸਚਾਈ ਇਹ ਹੈ ਕਿ ਅਗਰ MSP ਮਿਲੇਗੀ ਤਾਂ ਸਾਡੀ ਆਮ ਲੋਕਾਂ ਨੂੰ ਜਿਹੜਾ ਕੰਜ਼ਿਊਮਰ ਨੇ ਸਾਡੀ ਕਣਕ ਖਾਣੀ ਆ ਸਾਡਾ ਚੌਲ ਖਾਣਾ ਹੈ ਸਾਡੀਆਂ ਹੋਰ ਵਸਤੂਆਂ ਦਾਲਾਂ ਲੈ ਕੇ ਵਰਤਣੀਆਂ ਨੇ ਉਹਨਾਂ ਨੂੰ ਜੇਕਰ ਸਾਡਾ ਇੱਕ ਰੇਟ ਨਿਰਧਾਰਿਤ ਹੋਏਗਾ ਪੱਕਾ ਤੈਅ ਹੋਏਗਾ ਤਾਂ ਉਸ ਤੋਂ ਬਾਅਦ ਸਾਡੇ ਆਮ ਕੰਜ਼ਿਊਮਰ ਤੱਕ ਵੀ ਇੱਕ ਕੰਟਰੋਲਡ ਰੇਟ ਦੇ ਨਾਲ ਉਥੋਂ ਤੱਕ ਲੋਕਾਂ ਤੱਕ ਕੋਈ ਚੀਜ਼ ਪਹੁੰਚੇਗੀ ਜੀ ਇਸ ਕਰਕੇ ਇਹ ਲੜਾਈ ਹੈ ਜਿਹੜੀ ਇਹ ਹਰ ਇੱਕ ਵਿਅਕਤੀ ਦੀ ਹੈ ਹਰ ਇੱਕ ਦੀ ਲੋੜ ਹੈ ਅਗਲੀ ਜਿਹੜੀ ਗੱਲ ਹੈ ਕਿ ਜੇਕਰ ਅੱਜ MSP ਦੀ ਗੱਲ ਦੇ ਉੱਤੇ ਸਾਡਾ ਇਹ ਸਮਰਥਨ ਵੀਰ ਦੇ ਰਹੇ ਨੇ ਤਾਂ ਇਹ ਇੱਕ ਸਮਝ ਬਣਾ ਕੇ ਦੇ ਰਹੇ ਨੇ ਕਿ ਜੇਕਰ MSP ਕਿਸਾਨ ਨੂੰ ਮਿਲਦੀ ਆ ਕਿਸਾਨ ਦੀ ਪਰਚੇਜ਼ਿੰਗ ਪਾਵਰ ਵੱਧਦੀ ਆ ਤਾਂ ਇਕੱਲੇ ਕਿਸਾਨ ਦੀ ਪਰਚੇਜ਼ਿੰਗ ਪਾਵਰ ਨਹੀਂ ਵੱਧਦੀ ਪੂਰੀ ਦੀ ਪੂਰੀ ਮਾਰਕੀਟ ਸਿਸਟਮ ਨੂੰ ਪ੍ਰਭਾਵਿਤ ਕਰਦੀ ਆ ਕਿਉਂਕਿ ਜਦੋਂ ਕਿਸਾਨ ਦੇ ਕੋਲੇ ਦੋ ਪੈਸੇ ਵੱਧ ਆਏ ਦੀ ਪਰਚੇਜ਼ਿੰਗ ਪਾਵਰ ਵਧੀ ਕਿਸਾਨ ਨੇ ਆਪਣਾ ਪੈਸਾ ਮਾਰਕੀਟ ਦੇ ਵਿੱਚ ਫਿਰ ਦੁਬਾਰਾ ਸਰਕਲ ਦੇ ਵਿੱਚ ਘੁਮਾਉਣਾ ਜਦੋਂ ਸਰਕਲ ਦੇ ਵਿੱਚ ਘੁੰਮਣਾ ਹੈ ਉਹ ਪੈਸੇ ਦੇ ਨਾਲ ਸਮਾਨ ਖਰੀਦਿਆ ਜਾਣਾ ਹੈ ਤਾਂ ਉਹ ਸਮਾਨ ਦੀ ਆਪਣੇ ਆਪ ਬਾਜ਼ਾਰ ਦੇ ਵਿੱਚ ਡਿਮਾਂਡ ਵਧਣੀ ਹੈ ਤੇ ਜਦੋਂ ਡਿਮਾਂਡ ਵਧਣੀ ਹੈ ਉਹਦੀ ਪ੍ਰੋਡਕਸ਼ਨ ਵਧਾਉਣੀ ਪੈਣੀ ਹੈ ਤੇ ਜਦੋਂ ਪ੍ਰੋਡਕਸ਼ਨ ਵਧਾਉਣੀ ਪਈ ਹੈ ਉਸ ਵੇਲੇ ਫਿਰ ਰੋਜ਼ਗਾਰ ਦੇ ਨਾਲ ਉਹ ਦੱਸਦਾ ਲਿੰਕ ਜੁੜਨਾ ਸੋ ਇਹ ਜਿਹੜੀ ਐਮਐਸਪੀ ਹੈ ਇਕੱਲੇ ਕਿਸਾਨ ਦਾ ਮੁੱਦਾ ਨਹੀਂ ਹੈ ਪੂਰੇ ਦੇਸ਼ ਦਾ ਮੁੱਦਾ ਮੈਂ ਧੰਨਵਾਦੀ ਆ ਸਾਡੀ ਇਸ ਟਰੱਕ ਆਪਰੇਟਰ ਯੂਨੀਅਨ ਦਾ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡਾ ਇੱਥੇ ਸਮਰਥਨ ਦਿੱਤਾ ਹੈ ਮੈਂ ਬਹੁਤ-ਬਹੁਤ ਧੰਨਵਾਦੀ ਇਹਨਾਂ ਦਾ ਦੋ ਸ਼ਬਦ ਮੇਰੇ ਤੇ ਕਿਸ ਤਰ੍ਹਾਂ ਦੇ ਸਬਜੋ ਕਿਸ ਤਰ੍ਹਾਂ ਦਾ ਰਹਿਣ ਵਾਲਾ ਟਰੱਕ ਜਿਹੜੇ ਆਪਰੇਟਰ ਜਿਹੜੇ ਨੇ ਇਹ ਟਰੱਕ ਆਪਰੇਟਰ ਯੂਨੀਅਨ ਵਾਲੇ ਖੁਦ ਦੱਸਣਗੇ ਉਹਨਾਂ ਨੇ ਬੇਸ਼ ਬਿਨਾ ਸ਼ਰਤ ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਰੱਖੀ ਔਰ ਇਹ ਕਹੇ ਵੀ ਅਸੀਂ ਇਕਤਾ ਚਾਹੁੰਦੇ ਆ ਅਸੀਂ ਵੱਡੀ ਲੜਾਈ ਲੜਨੀ ਚਾਹੁੰਦੇ ਆ ਅਸੀਂ ਮੰਨਦੇ ਆ ਕਿ ਹਰ ਵਰਗ ਦੇ ਉੱਤੇ ਹਮਲਾ ਹੈ ਕਦੇ ਟਰੱਕ ਟਰੱਕਾਂ ਵਾਲਿਆਂ ਤੇ ਹਮਲਾ ਹੋ ਜਾਂਦਾ ਹੈ ਕਦੇ ਕਿਸਾਨਾਂ ਤੇ ਹਮਲਾ ਹੋ ਜਾਂਦਾ ਹੈ ਕਦੇ ਮਜ਼ਦੂਰ ਤੇ ਹਮਲਾ ਹੋ ਜਾਂਦਾ ਹੈ ਕਦੇ ਛੋਟੇ ਦੁਕਾਨਦਾਰ ਤੇ ਹਮਲਾ ਹੋ ਜਾਂਦਾ ਹੈ ਕਦੇ ਛੋਟੇ ਇੰਡਸਟਰੀਲਿਸਟ ਤੇ ਹਮਲਾ ਹੋ ਜਾਂਦਾ ਹੈ ਤਾਂ ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਇੱਕ ਹੋਣ ਦੀ ਲੋੜ ਹੈ ਜਿਹਦੇ ਚ ਅੱਜ ਉਹਨਾਂ ਨੇ ਅੱਗੇ ਸਮਰਥਨ ਦਿੱਤਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਾਡੇ ਟਰੱਕ ਆਪਰੇਟਰ ਯੂਨੀਅਨ ਦੇ ਆਗੂ ਸਾਡੇ ਵੀਰ ਨੇ ਇਧਰ ਖੜੇ ਇਹ ਵੀ ਆਪਣੀ ਗੱਲਬਾਤ ਮਤ